ਪੰਜਾਬ ਦੇ ਵਿੱਚ ਤਹਿਸੀਲਦਾਰ ਔਰ ਨਾਇਬ ਤਹਿਸੀਲਦਾਰਾਂ ਦੀ ਵੱਡੀ ਸਟ੍ਰਾਈਕ ਦੇ ਨਾਲ ਆਮ ਆਵਾਮ, ਆਮ ਜਨਤਾ ਇਸ ਕਸਮਪੁਰਸੀ ਦੇ ਹੈਲਪਲੈਸਨੈਸ ਦੀ ਸ਼ਿਕਾਰ ਹੋ ਗਈ ਆ। ਮਜ਼ਲੂਮ ਲੋਕ ਇੱਥੇ ਧੱਕੇ ਖਾਂਦੇ ਫਿਰ ਰਹੇ ਆ ਤਹਿਸੀਲਾਂ ਦੇ ਵਿੱਚ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ। ਨਿੱਜੀ ਵੀ ਮੈਂ ਇਹ ਕਈ ਬੰਦਿਆਂ ਨੂੰ ਮਿਲਿਆ, ਕੋਈ ਵੀਲ ਚੇਅਰ ਤੇ ਆਇਆ, ਕਿਸੇ ਨੇ ਸ਼ਾਮ ਨੂੰ ਵਿਦੇਸ਼ ਜਾਣਾ, ਕੋਈ ਆਪਣੇ ਪਰਿਵਾਰ ਦੇ ਨਾਲ ਆਇਆ, ਕੋਈ ਬਜ਼ੁਰਗ ਆਇਆ, ਉਹ ਇੱਥੇ ਖੱਜਲ ਖੁਆਰੀ ਦੇ ਸ਼ਿਕਾਰ ਹੋ ਰਹੇ ਆ। ਤੁਸੀਂ ਜਾਣਦੇ ਹੋ ਕਿ ਵਿਜੀਲੈਂਸ ਬਿਊਰੋ ਨੇ ਇੱਕ ਤਹਿਸੀਲਦਾਰ ਉੱਤੇ ਕਾਰਵਾਈ ਕੀਤੀ ਹੈ ਤੇ ਇਹ ਤਹਿਸੀਲਦਾਰਾਂ ਦਾ ਲਾਣਾ, ਜਿਹੜੇ ਕਿ ਕੁਝ ਇੱਕ ਕਾਲੀਆਂ ਭੇਡਾਂ, ਮੈਂ ਸਾਰਿਆਂ ਨੂੰ ਕਰਪਟ ਨਹੀਂ ਕਹਿ ਰਿਹਾ, ਕੁਝ ਇੱਕ ਜਿਹੜੇ ਨਿਹਾਇਤ ਕਰਪਟ ਲੋਕ ਆ, ਜਿਨ੍ਹਾਂ ਦੀ ਤਾਂ ਲਿਸਟ ਵੀ ਪੰਜਾਬ ਸਰਕਾਰ ਨੇ ਦੋ ਹਜ਼ਾਰ ਤੇਈ ਦੇ ਵਿੱਚ ਜਾਰੀ ਕਰ ਦਿੱਤੀ ਸੀ। ਉੱਨੀ ਜ਼ਿਲ੍ਹਿਆਂ ਦੇ ਵਿੱਚ ਕਰਪਟ ਨਾਇਬ ਤਹਿਸੀਲਦਾਰ, ਤਹਿਸੀਲਦਾਰ ਔਰ ਉਹਨਾਂ ਦੇ ਨਾਲ ਜਿਹੜੇ ਸਾਥੀ ਐਡਵੋਕੇਟਸ, ਕਈ ਰਜਿਸਟਰੀ ਕਲਰਕਸ, ਇਦਾਂ ਦੇ ਲੋਕਾਂ ਦਾ ਮੰਜ਼ਰ-ਏ-ਆਮ ਲਿਸਟ ਕਰ ਦਿੱਤੀ ਸੀ। ਉਹਨਾਂ ਉੱਤੇ ਅਜੇ ਕਾਰਵਾਈ ਦੀ ਲੋਕ ਉਡੀਕ ਕਰ ਰਹੇ ਸੀ, ਉਸ ਤੋਂ ਪਹਿਲਾਂ ਹੀ ਇਹ ਜਿਹੜੀ ਆ ਇਹਨਾਂ ਲੋਕਾਂ ਨੇ ਹੜਤਾਲ ਕਰ ਦਿੱਤੀ। ਔਰ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਇਹ ਲੋਕ, ਜਿਹੜੇ ਲੋਕ, ਜਿਹੜੀ ਯੂਨੀਅਨਸ ਕਰਪਟ ਤਹਿਸੀਲਦਾਰਾਂ ਨੂੰ ਬਚਾਉਣ ਦੀਆਂ ਗੱਲਾਂ ਕਰਦੀਆਂ, ਇਹਦਾ ਮਤਲਬ ਹੈ ਕਿ ਉਹ ਕਰਪਸ਼ਨ ਨੂੰ ਲੀਗਲਾਈਜ਼ ਕਰਨਾ ਚਾਹੁੰਦੇ ਆ, ਲੋਕਾਂ ਦੇ ਉੱਤੇ ਐਨਫੋਰਸ ਕਰਨਾ ਚਾਹੁੰਦੇ ਆ ਕਿ ਉਹ ਪੈਸੇ ਦੇਣ ਫਿਰ ਰਜਿਸਟਰੀ ਹੋਵੇ। ਜ਼ਿਆਦਾਤਰ ਟਾਊਟਸ, ਜ਼ਿਆਦਾਤਰ ਪ੍ਰਾਈਵੇਟ ਕਰਿੰਦੇ ਔਰ ਵਸੀਕਾ ਨਵੀਸਾਂ ਦੇ ਰਾਹੀਂ ਵੀ ਰਿਸ਼ਵਤਖੋਰੀ ਦਾ ਧੰਦਾ ਇੰਨਾ ਚੱਲ ਰਿਹਾ ਕਿ ਕੋਈ ਬੰਦਾ ਬਗੈਰ ਪੈਸੇ ਦਿੱਤੇ ਆਪਣਾ ਕੰਮ ਹੀ ਨਹੀਂ ਕਰਾ ਸਕਦਾ। ਇੰਜੀਨੀਅਰ ਪਵਨ ਸ਼ਰਮਾ ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਪੂਰੇ ਪੰਜਾਬ ਦੇ ਵਿੱਚ ਤਹਿਸੀਲਦਾਰ ਔਰ ਨਾਇਬ ਤਹਿਸੀਲਦਾਰਾਂ ਦੀ ਵੱਡੀ ਸਟ੍ਰਾਈਕ ਦੇ ਨਾਲ ਆਮ ਆਵਾਮ, ਆਮ ਜਨਤਾ ਇਸ ਕਸਮਪੁਰਸੀ ਦੇ ਹੈਲਪਲੈਸਨੈਸ ਦੀ ਸ਼ਿਕਾਰ ਹੋ ਗਈ ਆ। ਮਜ਼ਲੂਮ ਲੋਕ ਇੱਥੇ ਧੱਕੇ ਖਾਂਦੇ ਫਿਰ ਰਹੇ ਆ ਤਹਿਸੀਲਾਂ ਦੇ ਵਿੱਚ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ, ਤੰਗ ਪਰੇਸ਼ਾਨ ਹੋ ਰਿਹਾ। ਨਿੱਜੀ ਵੀ ਮੈਂ ਇਹ ਕਈ ਬੰਦਿਆਂ ਨੂੰ ਮਿਲਿਆ, ਕੋਈ ਵੀਲ ਚੇਅਰ ਤੇ ਆਇਆ, ਕਿਸੇ ਨੇ ਸ਼ਾਮ ਨੂੰ ਵਿਦੇਸ਼ ਜਾਣਾ, ਕੋਈ ਆਪਣੇ ਪਰਿਵਾਰ ਦੇ ਨਾਲ ਆਇਆ, ਕੋਈ ਬਜ਼ੁਰਗ ਆਇਆ, ਉਹ ਇੱਥੇ ਖੱਜਲ ਖੁਆਰੀ ਦੇ ਸ਼ਿਕਾਰ ਹੋ ਰਹੇ ਆ। ਤੁਸੀਂ ਜਾਣਦੇ ਹੋ ਕਿ ਵਿਜੀਲੈਂਸ ਬਿਊਰੋ ਨੇ ਇੱਕ ਤਹਿਸੀਲਦਾਰ ਉੱਤੇ ਕਾਰਵਾਈ ਕੀਤੀ ਹੈ ਤੇ ਇਹ ਤਹਿਸੀਲਦਾਰਾਂ ਦਾ ਲਾਣਾ, ਜਿਹੜੇ ਕਿ ਕੁਝ ਇੱਕ ਕਾਲੀਆਂ ਭੇਡਾਂ, ਮੈਂ ਸਾਰਿਆਂ ਨੂੰ ਕਰਪਟ ਨਹੀਂ ਕਹਿ ਰਿਹਾ, ਕੁਝ ਇੱਕ ਜਿਹੜੇ ਨਿਹਾਇਤ ਕਰਪਟ ਲੋਕ ਆ, ਜਿਨ੍ਹਾਂ ਦੀ ਤਾਂ ਲਿਸਟ ਵੀ ਪੰਜਾਬ ਸਰਕਾਰ ਨੇ ਦੋ ਹਜ਼ਾਰ ਤੇਈ ਦੇ ਵਿੱਚ ਜਾਰੀ ਕਰ ਦਿੱਤੀ ਸੀ। ਉੱਨੀ ਜ਼ਿਲ੍ਹਿਆਂ ਦੇ ਵਿੱਚ ਕਰਪਟ ਨਾਇਬ ਤਹਿਸੀਲਦਾਰ, ਤਹਿਸੀਲਦਾਰ ਔਰ ਉਹਨਾਂ ਦੇ ਨਾਲ ਜਿਹੜੇ ਸਾਥੀ ਐਡਵੋਕੇਟਸ, ਕਈ ਰਜਿਸਟਰੀ ਕਲਰਕਸ, ਇਦਾਂ ਦੇ ਲੋਕਾਂ ਦਾ ਮੰਜ਼ਰ-ਏ-ਆਮ ਲਿਸਟ ਕਰ ਦਿੱਤੀ ਸੀ। ਉਹਨਾਂ ਉੱਤੇ ਅਜੇ ਕਾਰਵਾਈ ਦੀ ਲੋਕ ਉਡੀਕ ਕਰ ਰਹੇ ਸੀ, ਉਸ ਤੋਂ ਪਹਿਲਾਂ ਹੀ ਇਹ ਜਿਹੜੀ ਆ ਇਹਨਾਂ ਲੋਕਾਂ ਨੇ ਹੜਤਾਲ ਕਰ ਦਿੱਤੀ, ਜਿਹਦੇ ਨਾਲ ਆਮ ਲੋਕਾਂ ਨੂੰ ਤੰਗੀ ਪੇਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਇਹ ਲੋਕ, ਜਿਹੜੇ ਲੋਕ, ਜਿਹੜੀ ਯੂਨੀਅਨਸ ਕਰਪਟ ਤਹਿਸੀਲਦਾਰਾਂ ਨੂੰ ਬਚਾਉਣ ਦੀਆਂ ਗੱਲਾਂ ਕਰਦੀਆਂ, ਇਹਦਾ ਮਤਲਬ ਹੈ ਕਿ ਉਹ ਕਰਪਸ਼ਨ ਨੂੰ ਲੀਗਲਾਈਜ਼ ਕਰਨਾ ਚਾਹੁੰਦੇ ਆ, ਲੋਕਾਂ ਦੇ ਉੱਤੇ ਐਨਫੋਰਸ ਕਰਨਾ ਚਾਹੁੰਦੇ ਆ ਕਿ ਉਹ ਪੈਸੇ ਦੇਣ ਫਿਰ ਰਜਿਸਟਰੀ ਹੋਵੇ। ਤਹਿਸੀਲਾਂ ਦੇ ਵਿੱਚ ਜ਼ਿਆਦਾਤਰ ਟਾਊਟਸ, ਜ਼ਿਆਦਾਤਰ ਪ੍ਰਾਈਵੇਟ ਕਰਿੰਦੇ ਔਰ ਵਸੀਕਾ ਨਵੀਸਾਂ ਦੇ ਰਾਹੀਂ ਵੀ ਰਿਸ਼ਵਤਖੋਰੀ ਦਾ ਧੰਦਾ ਇੰਨਾ ਚੱਲ ਰਿਹਾ ਕਿ ਕੋਈ ਬੰਦਾ ਬਗੈਰ ਪੈਸੇ ਦਿੱਤੇ ਆਪਣਾ ਕੰਮ ਹੀ ਨਹੀਂ ਕਰਾ ਸਕਦਾ। ਔਰ ਇਹ ਉਹ ਨੌਕਰਸ਼ਾਹ ਜਿਹੜੇ ਆਪਣੀ ਤਨਖਾਹ ਦੇ ਬਲਬੂਤੇ ਦੇ ਉੱਪਰ ਏਡੇ ਵੱਡੇ ਘਰਾਂ ਦੇ ਵਿੱਚ ਨਹੀਂ ਰਹਿ ਸਕਦੇ, ਛੇ ਛੇ ਏਸੀ ਘਰਾਂ ਦੇ ਵਿੱਚ ਨਹੀਂ ਲਾ ਸਕਦੇ, ਤਿੰਨ ਤਿੰਨ ਚਾਰ ਚਾਰ ਕਾਰਾਂ ਨਹੀਂ ਰੱਖ ਸਕਦੇ। ਇਹਨਾਂ ਦੀ ਵਿਜੀਲੈਂਸ ਇਨਕੁਆਇਰੀ ਹੋਰ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਕਿ ਇਹਨਾਂ ਦੇ ਪੈਸਿਆਂ ਦਾ ਸਰੋਤ ਕੀ ਆ, ਇੰਨਾ ਪੈਸਾ ਇਕੱਠਾ ਕਿਵੇਂ ਕਰ ਰਹੇ ਆ, ਫਿਰ ਇਹ ਚੀਕਦੇ ਕਿਉਂ ਆ? ਔਰ ਜਿਹੜੇ ਯੂਨੀਅਨ ਦੇ ਪ੍ਰੈਜ਼ੀਡੈਂਟ ਆ, ਉਹਨਾਂ ਨੇ ਤਾਂ ਸਿੱਧਾ ਹੀ ਚੈਲੰਜ ਕਰ ਦਿੱਤਾ ਮੁੱਖ ਮੰਤਰੀ ਪੰਜਾਬ ਨੂੰ, ਸਟੇਟ ਨੂੰ। ਮੈਂ ਕਹਾਂਗਾ ਦੋਨਾਂ ਨੂੰ ਨਹੀਂ ਕੀਤਾ, ਉਹਨਾਂ ਨੇ ਆਵਾਮ ਨੂੰ ਕਰਤਾ, ਜਨਤਾ ਨੂੰ ਕਰਤਾ। ਇਧਰੋਂ ਮੈਂ ਸਿੱਧਾ ਉਹਨਾਂ ਨੂੰ ਚੈਲੰਜ ਕਰਦਾ ਕਿ ਜੇ ਤੁਹਾਨੂੰ ਜ਼ਿਆਦਾ ਤਕਲੀਫ ਹੈ, ਤੁਸੀਂ ਧਰਨਾ ਮੇਰੇ ਘਰ ਦੇ ਬਾਹਰ ਆ ਕੇ ਲਾ ਲਓ। ਇਹ ਵੀ ਸਵਾਦ ਤੁਸੀਂ ਦੇਖ ਲਓ, ਇਹ ਵੀ ਅੰਦਾਜ਼ਾ ਤੁਸੀਂ ਲਾ ਕੇ ਦੇਖ ਲਓ। ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ। ਕਾਲੀਆਂ ਭੇਡਾਂ ਦੀ ਮੁਕਤੀ ਹੁਣ ਨਹੀਂ ਹੋਣ ਵਾਲੀ। ਇਹ ਲੋਕ ਐਦਾਂ ਹੀ ਠੁੱਕਦੇ ਰਹਿਣਗੇ, ਐਦਾਂ ਹੀ ਇਹਨਾਂ ਤੇ ਕਾਰਵਾਈਆਂ ਹੋਣੀਆਂ ਵੀ ਚਾਹੀਦੀਆਂ ਔਰ ਇਹਨਾਂ ਦੇ ਉੱਤੇ ਹੋਰ ਵੀ ਜ਼ਿਆਦਾ ਦਬਿਸ਼, ਹੋਰ ਵੀ ਜ਼ਿਆਦਾ ਵਿਜੀਲੈਂਸ ਬਿਊਰੋ ਵੱਲੋਂ ਪਹਿਲਾਂ ਹੀ ਐਕਟੀਵਿਟੀ ਦਿਖਾ ਦੇਣੀ ਚਾਹੀਦੀ ਸੀ। ਜਿਹੜੀ ਲਿਸਟ ਜਾਰੀ ਹੋਈ, ਉਹਦੇ ਉੱਤੇ ਵੀ ਜਲਦ ਤੋਂ ਜਲਦ ਇਹਨਾਂ ਦੇ ਉੱਤੇ ਕਾਰਵਾਈ ਕਰ ਦੇਣੀ ਚਾਹੀਦੀ ਸੀ।
ਪਵਨ ਜੀ, ਇਹ ਵੇਖਿਆ ਗਿਆ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਇੱਕ ਲਿਸਟ ਵੀ ਜਿਹੜੀ ਭ੍ਰਿਸ਼ਟ ਅਧਿਕਾਰੀਆਂ ਦੀ ਜਾਰੀ ਕੀਤੀ ਗਈ ਹੈ, ਉਸ ਤੋਂ ਬਾਅਦ ਅਹ, ਮੁੱਖ ਮੰਤਰੀ ਨੇ ਟਵੀਟ ਵੀ ਕੀਤਾ ਗਿਆ।
ਤੁਸੀਂ ਇਹ ਦੇਖੋ ਕਿ ਇਹ ਇਹਨਾਂ ਅਧਿਕਾਰੀਆਂ ਦੀ ਇੰਟੈਲੈਕਚੁਅਲ ਬੈਂਕਰਪਸੀ, ਇਹਨਾਂ ਦਾ ਦਿਮਾਗੀ ਤਵਾਜ਼ਨ, ਇਹਨਾਂ ਦਾ ਦਿਮਾਗੀ ਦਿਵਾਲੀਆਪਨ ਇੱਥੋਂ ਤੱਕ ਵੱਧ ਗਿਆ ਹੈ ਕਿ ਕਰਪਸ਼ਨ ਤੇ ਰੋਕ ਲਾਉਣ ਦੀ ਗੱਲ ਹੋ ਰਹੀ ਹੈ ਤਾਂ ਸਾਰੇ ਚੀਕ ਉੱਠੇ ਆ, ਸਾਰੇ ਹੀ ਦਫ਼ਤਰ ਖਾਲੀ ਕਰਕੇ ਇੱਥੋਂ ਭੱਜ ਗਏ ਆ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਅਜੇ ਤਾਂ ਲਿਸਟ ਜਿਹੜੀ ਜਾਰੀ ਹੋਈ, ਉਹਦੇ ਤੇ ਕਾਰਵਾਈ ਹੋਣੀ ਆ। ਉਹਨਾਂ ਦੇ ਉੱਤੇ ਕਾਰਵਾਈ ਕਰਕੇ ਵੀ ਮਾਫੀ, ਇਜ਼ਾਫੀ ਤਲਾਫੀ ਕਰਾਉਣੀ ਚਾਹੀਦੀ ਆ। ਜਿਹੜਾ ਰੈਵਨਿਊ ਲਾਸ ਇਸ ਵੇਲੇ ਸਟੇਟ ਦਾ ਹੋ ਰਿਹਾ, ਇਹਨਾਂ ਅਫਸਰਾਂ ਦੇ ਕੋਲੋਂ, ਇਹਨਾਂ ਪਬਲਿਕ ਸਰਵੈਂਟਸ ਕੋਲੋਂ, ਨੌਕਰਾਂ ਕੋਲੋਂ, ਨੌਕਰਸ਼ਾਹ ਕੋਲੋਂ ਇਹ ਰਿਕਵਰ ਕਰਾਉਣਾ ਚਾਹੀਦਾ। ਇਹਨਾਂ ਨੂੰ ਤਾਂ ਮੇਰਾ ਖਿਆਲ ਹੈ ਜੋ ਸਟ੍ਰਿਕਟ ਐਕਸ਼ਨ ਹੈ ਉਹ ਕਰ ਦੇਣਾ ਚਾਹੀਦਾ। ਤਮਾਸ਼ਾ ਬਣਾ ਦਿੱਤਾ। ਮੇਰਾ ਖਿਆਲ ਹੈ ਇੱਕ ਸਾਲ ਦੇ ਵਿੱਚ ਵੀਹ ਵਾਰ ਤੇ ਇਹਨਾਂ ਲੋਕਾਂ ਨੇ ਹੜਤਾਲ ਕਰ ਦਿੱਤੀ ਆ। ਇਹਦਾ ਸਿੱਧਾ ਸਿੱਧਾ ਖਮਿਆਜ਼ਾ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ। ਅੱਗੇ ਹੀ ਤਾਲੀਮ, ਵਕਾਰ, ਸਿਹਤ, ਇਨਸਾਫ, ਇਹਤਰਾਮ ਲੋਕਾਂ ਨੂੰ ਨਹੀਂ ਸੀ ਮਿਲ ਰਿਹਾ ਔਰ ਐਡੀ ਵੱਡੀ ਖੱਜਲ ਖੁਆਰੀ ਇੱਥੋਂ ਵੀ ਦਿਖ ਰਹੀ ਆ। ਜੇ ਇਹ ਕਹਿੰਦੇ ਆ ਕਰਪਸ਼ਨ ਨੂੰ ਫੜੋ ਨਾ, ਤੇ ਫਿਰ ਜਿਸਮ ਫਰੋਸ਼ੀ ਜਿਹੜੀ ਚੱਲ ਰਹੀ ਆ ਉਹਦਾ ਵੀ ਧੰਦਾ ਚੱਲਣ ਦਿਓ। ਫਿਰ ਜਿਹੜੀ ਸੜਕਾਂ ਤੇ ਲੁੱਟ ਖੋਹ ਹੁੰਦੀ ਆ, ਸਨੈਚਿੰਗ ਹੁੰਦੀ ਆ, ਬੈਂਕਾਂ 'ਚ ਡਕੈਤੀਆਂ ਹੋ ਰਹੀਆਂ, ਉਹ ਵੀ ਫਿਰ ਚੱਲਣ ਦਿਓ। ਸੱਚੀ ਗੱਲ ਤਾਂ ਇਹ ਆ ਕਿ ਇਹ ਚੰਬਲ ਘਾਟੀ ਦੇ ਡਾਕੂਆਂ ਨਾਲੋਂ ਵੀ ਜ਼ਿਆਦਾ ਵੱਧ ਲੁੱਟਦੇ ਆ ਲੋਕਾਂ ਨੂੰ। ਔਰ ਉਸ ਤੋਂ ਵੀ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਇਹ ਲੋਕ ਜਿੱਥੇ ਦਮੂਹੀ ਸੱਪ ਦੇ ਦੋ ਮੂੰਹ ਹੁੰਦੇ ਆ, ਇਹ ਲੋਕਾਂ ਦੇ ਮੂੰਹ ਸੌ ਨੇ, ਸੌ ਮੂੰਹਾਂ ਦੇ ਨਾਲ ਇਹ ਲੋਕਾਂ ਨੂੰ ਲੁੱਟਦੇ ਆ, ਪੈਸਾ ਖਾ ਰਹੇ ਆ ਤੇ ਡਕਾਰ ਵੀ ਨਹੀਂ ਮਾਰਦੇ। ਸੋ ਅਲਟੀਮੇਟਲੀ ਇਹਨਾਂ ਦੇ ਕੋਲ ਜਿੰਨਾ ਪੈਸਾ, ਉਹਦੀ ਮਾਫੀ, ਇਜ਼ਾਫੀ ਤਲਾਫੀ ਸਰਕਾਰਾਂ ਨੂੰ ਕਰਾਉਣੀ ਚਾਹੀਦੀ ਆ। ਇਹਨਾਂ ਦੇ ਬੱਚੇ ਕਿਹੜੇ-ਕਿਹੜੇ ਮਹਿੰਗੇ ਸਕੂਲਾਂ 'ਚ ਪੜ੍ਹਦੇ ਆ, ਇਹ ਗੱਲ ਦੀ ਜਾਣਕਾਰੀ ਵੀ ਜਨਤਕ ਕਰਨੀ ਚਾਹੀਦੀ ਆ ਔਰ ਇਹਨਾਂ ਤੇ ਹੋਰ ਜੋ ਸਟ੍ਰਿਕਟ ਐਕਸ਼ਨਸ ਹੋ ਸਕਦਾ ਉਹ ਕਰਨਾ ਚਾਹੀਦਾ। ਔਰ ਜਿਹੜਾ ਇਹ ਯੂਨੀਅਨ ਬਣਾਈ ਫਿਰਦੇ ਆ, ਜਿਹੜੇ ਇਹ ਸਰਕਾਰਾਂ ਨੂੰ ਥ੍ਰੈਟ ਕਰਦੇ ਆ, ਆਵਾਮ ਨੂੰ ਥ੍ਰੈਟ ਕਰਦੇ ਆ, ਸਟੇਟ ਨੂੰ ਚੈਲੰਜ ਕਰਦੇ ਆ, ਇਹਨਾਂ ਨੂੰ ਵੀ ਸਬਕ ਸਮੇਂ ਸਿਰ ਸਿਖਾ ਦੇਣਾ ਚਾਹੀਦਾ।
ਕਿੰਨੇ ਲ- ਜਿਹੜੇ ਭ੍ਰਿਸ਼ਟ ਅਧਿਕਾਰੀ ਕਿੰਨੇ ਹੈਗੇ ਤੇ ਜਿਹੜੇ ਸੀਐਮ ਨੇ ਟਵੀਟ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸੋ ਕਿ ਪੂਰੇ ਇਹ ਪੰਜਾਬ ਦੇ ਵਿੱਚ ਉੱਨੀ ਜ਼ਿਲ੍ਹਿਆਂ ਦੇ ਵਿੱਚ, ਡਿਸਟ੍ਰਿਕਟ ਦੇ ਵਿੱਚ ਲਿਸਟ ਜਾਰੀ ਕੀਤੀ ਸੀ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਮੈਕਸਿਮਮ ਲੁਧਿਆਣੇ ਤੋਂ ਛੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਕਰਪਟ ਦੱਸੇ ਉਸ ਲਿਸਟ ਦੇ ਵਿੱਚ, ਪੰਜ ਬਠਿੰਡੇ ਤੋਂ, ਪੰਜ ਹੁਸ਼ਿਆਰਪੁਰ ਤੋਂ, ਚਾਰ each from Mohali, Ropar, Jalandhar, three each from Patiala and Kapurthala, two each from Sangrur, S B S Nagar and Gurdaspur, one each from for Muktsar, Tarn Taran, Amritsar, Fatehgarh Sahib, Fazilka, Firozpur, Moga and Barnala. ਇਦਾਂ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਉਹਨਾਂ ਨੇ ਨਿਸ਼ਾਨਦੇਹੀ ਕਰਤੀ ਸੀ। ਸੋ ਉਸ ਗੱਲ ਦੀ ਇੰਤਜ਼ਾਰ ਮੈਂ ਅਜੇ ਵੀ ਕਰ ਰਿਹਾ। ਜੇ ਇਹ ਆਪਣੀ ਆਦਤਾਂ ਤੋਂ ਬਾਜ਼ ਨਹੀਂ ਆਉਂਦੇ ਤੇ ਮੈਂ ਸਿੱਧੇ ਸ਼ਬਦਾਂ 'ਚ ਕਹਿ ਰਿਹਾ ਕਿ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ, ਇੱਕ ਅੱਧੇ ਕਰਪਟ ਐਸੀ ਕਾਲੀ ਭੇਡ ਨੂੰ ਫੜਨ ਦੀ ਬਜਾਏ ਉਸ ਲਿਸਟ ਦੇ ਵਿੱਚ ਜਿਹੜੇ ਅਠਤਾਲੀ ਤੋਂ ਪੰਜਾਹ ਨਾਮ ਆ, ਉਹਨਾਂ ਨੂੰ ਵੀ ਧੱਕ ਕੇ ਰੱਖ ਦੇਣ, ਜੇਲ੍ਹ ਭੇਜ ਦੇਣ, ਉਹਨਾਂ ਕੋਲੋਂ ਮਾਫੀ ਇਜ਼ਾਫੀ ਤਲਾਫੀ ਕਰਾਈ ਜਾਵੇ ਔਰ ਐਗਜ਼ੈਂਪਲਰੀ ਪਨਿਸ਼ਮੈਂਟ, ਇਬਰਤ ਦਾ ਨਿਸ਼ਾਨ ਬਣਾਇਆ ਜਾਵੇ, ਜੋ ਕਿ ਕੋਈ ਇਦਾਂ ਦਾ ਪਬਲਿਕ ਸਰਵੈਂਟ, ਨੌਕਰਸ਼ਾਹ ਕਰਪਸ਼ਨ ਕਰਨ ਤੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਤੇ ਰਾਤ ਸੁਪਨੇ 'ਚ ਵੀ ਡਰ ਡਰ ਕੇ ਉੱਠੇ।
ਗੁਰਸ਼ਰਨ ਸਿੰਘ, ਸਟੇ ਕਲਰਕ ਦਾ ਬਤੌਰ ਕੰਮ ਕਰਦਾ ਜੀ ਮੈਂ ਇੱਥੇ।
ਸਰ, ਜਿਹੜੇ ਤਹਿਸੀਲਦਾਰਾਂ ਵੱਲੋਂ ਕੱਲ੍ਹ ਦੀ ਹੜਤਾਲ ਕੀਤੀ ਗਈ, ਰਜਿਸਟਰੀ ਵਗੈਰਾ ਹੋ ਰਹੀ ਹੈ ਕੁਝ?
ਸਰ, ਤਹਿਸੀਲਦਾਰਾਂ ਨੇ ਰਜਿਸਟ੍ਰੇਸ਼ਨ ਦਾ ਕੰਮ ਛੱਡਿਆ ਹੋਇਆ ਜੀ। ਅਸੀਂ ਆਪਣੀ ਡਿਊਟੀ ਤੇ ਹਾਜ਼ਰ ਬੈਠੇ ਹੋਏ ਹਾਂ ਅਜੇ ਤੱਕ।
ਇਹ ਕਦੋਂ ਤੱਕ ਹੜਤਾਲ ਹੈਗੀ?
ਸੱਤ ਮਾਰਚ ਤੱਕ ਕਾਲ ਦਿੱਤੀ ਹੋਈ ਹੈ ਜੀ ਉਹਨਾਂ ਨੇ। ਅੱਗੇ ਕੀ ਐਕਸ਼ਨ ਲੈਂਦੇ ਆ ਜਾਂ ਵਾਪਸ ਆਉਂਦੇ, ਉਹਨਾਂ ਦਾ ਹੈ ਜੀ ਡਿਸੀਜਨ।
ਸੀਐਮ ਵੱਲੋਂ ਟਵੀਟ ਜਾਰੀ ਕੀਤਾ ਗਿਆ ਕਿ ਇਹ ਜਿਹੜੇ ਤਹਿਸੀਲਦਾਰ ਛੁੱਟੀ ਤੇ ਬੇਸ਼ੱਕ ਚਲੇ ਜਾਣ, ਆਪਾਂ ਨਵੇਂ ਅਫਸਰ ਲਿਆ ਕੇ ਤੇ ਡਿਊਟੀ ਤੇ ਤੈਨਾਤ ਕਰਾਂਗੇ, ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ। ਕੀ ਆ ਰਹੇ?
ਇਹਦੇ ਬਾਰੇ ਸਰ ਉੱਚ ਅਧਿਕਾਰੀ ਕੁਝ ਫੈਸਲਾ ਲੈ ਸਕਦੇ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਜੋ ਵੀ ਫੈਸਲਾ ਲੈਣਗੇ, ਉੱਚ ਅਧਿਕਾਰੀ ਲੈਣਗੇ।
ਲੋਕ ਆ ਰਹੇ ਵੈਸੇ ਰਜਿਸਟਰੀ ਵਗੈਰਾ ਕਰਨ?
ਲੋਕਾਂ ਨੂੰ ਆਲਮੋਸਟ ਜ਼ਿਆਦਾਤਰ ਤਾਂ ਪਤਾ ਹੀ ਆ, ਬਾਹਰ ਲਿਖਣ ਵਾਲੇ ਵੀ ਦੱਸ ਦਿੰਦੇ ਆ। ਹੁਣ ਅੱਗੇ ਜਦੋਂ ਬੈਠਣਗੇ, ਫਿਰ ਲੋਕੀ ਆਉਣਾ ਸ਼ੁਰੂ ਕਰਨਗੇ, ਅਜੇ ਕੋਈ ਨਹੀਂ ਆ ਰਿਹਾ।